ਰਾਣੀਕੇ ਸਾਹਿਬ, ਲੇਕਿਨ ਤੁਹਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਐਸਜੀਪੀਸੀ ਦੇ, ਲੌਂਗੋਵਾਲ ਸਾਹਿਬ, ਭਾਈ ਲੌਂਗੋਵਾਲ ਸਾਹਿਬ, ਉਹਨਾਂ ਨੇ ਕਿਹਾ ਕਿ ਉਹ ਜ਼ਮੀਨ ਨਹੀਂ ਦੇਣਗੇ। ਜਿਹੜੀ 600 ਏਕੜ ਉਹਨਾਂ ਨੂੰ ਦਾਨ ਕੀਤੀ ਹੋਈ ਜ਼ਮੀਨ ਹੈ ਉੱਥੇ, ਉਹ ਕਹਿੰਦੇ ਜੀ ਸਾਡਾ ਕੰਮ ਨਹੀਂ ਹੈ। ਇਸ ਬਾਬਤ ਕੀ ਕਹੋਗੇ?
ਕਿਹਦੀ ਜ਼ਮੀਨ?
ਜਿਹੜੀ ਉਹਨਾਂ ਦੀ ਪੈਂਦੀ ਹੈ, ਸਰਹੱਦ ਦੇ ਉੱਤੇ ਪੈਂਦੀ ਹੈ, ਕੋਰੀਡੋਰ ਦੇਣ ਵਾਸਤੇ ਉਹਨਾਂ ਨੇ ਸਾਫ਼ ਮਨਾ ਕਰਤਾ। ਜੋ ਇਸ ਵੇਲੇ ਦੇ ਹਾਲਾਤ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੋਣ, ਕਾਂਗਰਸ ਦੇ ਹੋਣ ਜਾਂ ਫਿਰ ਆਮ ਆਦਮੀ ਪਾਰਟੀ ਦੇ, ਕੀ ਕਹੋਗੇ?
ਤਕਰੀਬਨ ਆਹ ਤੀਸਰਾ ਸਾਲ ਕਾਂਗਰਸ ਸਰਕਾਰ ਨੂੰ ਲੱਗੇ ਨੂੰ ਹੋਇਆ। ਜਦੋਂ punjab ਦੇ ਵਿੱਚ ਬਣੀ ਆ ਤੇ ਬਹੁਤ ਵੱਡੇ ਵਾਅਦੇ ਸਾਰੇ ਵਰਗਾਂ ਨਾਲ ਕੀਤੇ ਸੀ। ਉਹ ਕਾਂਗਰਸ ਇਹੋ ਜਿਹੇ ਸ਼ੋਸ਼ੇ ਸੱਟ ਰਹੀ ਹੈ। ਹੁਣ ਤੁਸੀਂ ਦੱਸੋ ਵੀ ਕਿਹੜੇ ਪਰਿਵਾਰ ਨੂੰ 51,000 ਕਿਸੇ ਨੂੰ ਸ਼ਗਨ ਮਿਲਿਆ, ਜਿਹੜਾ ਗਰੀਬਾਂ ਨੂੰ ਬੜਾ ਵੱਡਾ ਲਾਰਾ ਲਾਇਆ ਸੀ 15,000 ਤੋਂ ਵਧਾ ਕੇ, ਤੇ ਉਹ 51,000 ਦੀ ਗੱਲ ਕੀਤੀ, ਅੱਜ ਤੀਸਰਾ ਸਾਲ ਲੱਗ ਗਿਆ। ਹੁਣ ਜਿਹੜੀ ਪੈਨਸ਼ਨ 500 ਦੇ ਰਹੀ ਤੇ ਉਹਨਾਂ ਦਾ ਵਾਅਦਾ ਸੀ ਕਿ ਅਸੀਂ 2500 ਦੇਣੀ, ਕਿਸੇ ਪਰਿਵਾਰ ਨੂੰ ਮਿਲੀ ਇੱਕ ਨੂੰ ਵੀ? ਮਤਲਬ ਸਾਰੇ ਵਾਅਦਿਆਂ ਤੋਂ ਕਾਂਗਰਸ ਜਿਹੜੀ ਹੈ ਸਰਕਾਰ, ਉਹ ਮੁੱਕਰੀ ਹੈ। ਔਰ ਕਿਸਾਨ ਵੀਰਾਂ ਦੀਆਂ ਬੰਬੀਆਂ ਦੇ ਬਿੱਲ, ਜਿਹੜੇ ਰੈਵਨਿਊ ਜਿਹੜਾ ਮਾਮਲਾ ਸੀ, ਉਹ ਵੀ ਜੇ ਮਾਫ ਕੀਤਾ ਤਾਂ ਅਕਾਲੀ ਦਲ ਨੇ ਕੀਤਾ, ਕਾਂਗਰਸ ਨੇ ਨਹੀਂ ਕੀਤਾ।
ਸੁਖਬੀਰ ਬਾਦਲ ਵੀ ਅੱਜ ਟਕਸਾਲੀਆਂ ਦੇ ਚਲੇ ਗਏ ਨੇ, ਟਕਸਾਲੀਆਂ ਦੇ ਹੋ ਗਏ ਨੇ। ਇਸ ਮਾਮਲੇ ਨੂੰ ਲੈ ਕੇ ਕਦੇ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਆਪਣੇ ਸਾਥੀਆਂ ਨੂੰ? ਕਿਉਂਕਿ ਬਹੁਤ ਟਾਈਮ ਤੁਹਾਡੇ ਨਾਲ ਉਹ ਵਿਚਰੇ ਨੇ, ਤੁਹਾਡੇ ਨਾਲ ਸਿਆਸਤ ਹੋਣ ਜਾਂ ਮੋਰਚੇ ਹੋਣ, ਚਾਹੇ ਡਾਕਟਰ ਰਤਨ ਸਿੰਘ ਅਜਨਾਲਾ ਹੋਣ ਜਾਂ ਫਿਰ ਬ੍ਰਹਮਪੁਰਾ ਹੋਣ, ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ? ਬਾਦਲ ਹੋਰਾਂ ਨੇ, ਜਿਹੜੇ ਤੁਹਾਡੇ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਇਸ ਵਾਰ ਜਿਹੜੀਆਂ ਪੁਰਾਣੀਆਂ ਤੋਪਾਂ ਅਸੀਂ ਲੈ ਕੇ ਆਵਾਂਗੇ, ਜੇ ਤੁਹਾਨੂੰ ਮੌਕਾ ਮਿਲਦਾ ਅੰਮ੍ਰਿਤਸਰ ਤੋਂ ਫਿਰ। ਕੀ ਨਵੇਂ ਆਗੂ ਨਹੀਂ ਮਿਲ ਰਹੇ ਅਕਾਲੀ ਦਲ ਨੂੰ, ਜਾਂ ਫਿਰ ਜਿਹੜੀ ਇਸ ਵੇਲੇ ਹਾਲਤ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਇਸ ਲਈ ਤੁਸੀਂ ਇਮਾਨਦਾਰੀ ਨਾਲ ਅਗਰ ਕਹੋ ਤਾਂ ਕਿਹੜੀ ਚੀਜ਼ ਨੂੰ ਜ਼ਿੰਮੇਵਾਰ ਮੰਨਦੇ ਹੋ? ਇੱਕ ਬੰਨੇ ਜਿਹੜਾ ਪਾਕਿਸਤਾਨ ਹੈਗਾ, ਉਹ ਲਾਂਘਾ ਦੇਣ ਦੀ ਗੱਲ ਕਰ ਰਿਹਾ ਹੈ, ਹੈ ਨਾ? ਸਾਰਿਆਂ ਦੀਆਂ ਭਾਵਨਾਵਾਂ, ਪੰਜਾਬੀਆਂ ਦੀਆਂ ਭਾਵਨਾਵਾਂ ਖਾਸ ਕਰਕੇ ਉਹ ਲਾਂਘੇ ਨਾਲ ਜੁੜੀਆਂ ਹੋਈਆਂ ਨੇ। ਪਰ ਦੂਸਰੇ ਪਾਸੇ ਸਾਡਾ ਜਿਹੜਾ ਨੁਮਾਇੰਦਾ ਹੈਗੇ ਨੇ ਕੈਪਟਨ ਅਮਰਿੰਦਰ ਸਿੰਘ ਨੇ, ਉਹ ਹਰ ਰੋਜ਼ ਦੂਸਰੇ ਤੀਸਰੇ ਦਿਨ ਲਾਂਘੇ ਨੂੰ ਲੈ ਕੇ ਹੋਣ ਜਾਂ ਪਾਣੀ ਨੂੰ ਲੈ ਕੇ ਹੋਣ, ਜਿਹੜੇ ਪੁੱਠੇ ਸਿੱਧੇ ਬਿਆਨ ਨੇ ਪਾਕਿਸਤਾਨ ਨੂੰ ਲੈ ਕੇ ਦੇ ਰਹੇ ਨੇ, ਇਸ ਤੇ ਕੀ ਕਹੋਗੇ? ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਹੈ ਜਿਹੜੀ ਉਹ ਬਿਲਕੁਲ ਪੂਰੀ ਤਰ੍ਹਾਂ ਭਖੀ ਹੋਈ ਹੈ। ਜਿਹੜੇ ਲੋਕ ਨੁਮਾਇੰਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਹੋਣ, ਕਾਂਗਰਸ ਦੇ ਹੋਣ ਜਾਂ ਫਿਰ ਆਮ ਆਦਮੀ ਪਾਰਟੀ ਦੇ, ਆਪੋ ਆਪਣੇ ਵਰਕਰਾਂ ਨਾਲ ਮੀਟਿੰਗਾਂ ਦਾ ਜਿਹੜਾ ਦੌਰ ਸ਼ੁਰੂ ਹੋ ਚੁੱਕਿਆ ਹੈ। ਸਾਡੇ ਨਾਲ ਗੁਲਜ਼ਾਰ ਸਿੰਘ ਰਾਣੀਕੇ ਨੇ, ਪੰਜ ਵਾਰ ਦੇ ਵਿਧਾਇਕ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਇਸ ਵੇਲੇ ਦੇ ਜ਼ਮੀਨੀ ਹਾਲਾਤ ਉਹਨਾਂ ਮੁਤਾਬਕ, ਪਾਰਟੀ ਮੁਤਾਬਕ ਕੀ ਨੇ। ਰਾਣੀਕੇ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਇਹ ਹੋਇਆ ਕਿ ਜੋ ਇਸ ਵੇਲੇ ਦੇ ਹਾਲਾਤ ਨੇ ਸ਼੍ਰੋਮਣੀ ਅਕਾਲੀ ਦਲ ਦੇ ਹੋਣ, ਕਾਂਗਰਸ ਦੇ ਹੋਣ ਜਾਂ ਫਿਰ ਆਮ ਆਦਮੀ ਪਾਰਟੀ ਦੇ, ਕੀ ਕਹੋਗੇ ਇਸ ਵੇਲੇ ਦੇ ਰਾਜਨੀਤਿਕ ਹਾਲਾਤਾਂ ਤੇ, ਜਦੋਂ ਜਿਹੜੇ ਵੱਡੇ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਉੱਤੇ ਲਗਾਤਾਰ ਜਿਹੜੇ ਮਾਮਲੇ ਨੇ, ਦੂਸ਼ਣਬਾਜ਼ੀਆਂ ਦਾ ਬਾਜ਼ਾਰ ਹੈ, ਉਹ ਵੀ ਗਰਮ ਹੈ। ਅਜਿਹੇ 'ਚ ਵਰਕਰ ਨਾਲ ਮਿਲਣਾ, ਉਹਨਾਂ ਨੂੰ ਹੌਸਲਾ ਕਿਸ ਤਰੀਕੇ ਨਾਲ ਦਿੱਤਾ ਜਾ ਰਿਹਾ ਹੈ?
ਪਹਿਲੀ ਗੱਲ ਤੇ ਤਕਰੀਬਨ ਆਹ ਤੀਸਰਾ ਸਾਲ ਕਾਂਗਰਸ ਸਰਕਾਰ ਨੂੰ ਲੱਗੇ ਨੂੰ ਹੋਇਆ, ਜਦੋਂ punjab ਦੇ ਵਿੱਚ ਬਣੀ ਆ ਤੇ ਬਹੁਤ ਵੱਡੇ ਵਾਅਦੇ ਸਾਰੇ ਵਰਗਾਂ ਨਾਲ ਕੀਤੇ ਸੀ। ਉਹਦਾ ਲੇਖਾ ਜੋਖਾ ਕਰਨ ਵਾਸਤੇ ਇਹ ਮੀਟਿੰਗਾਂ ਸਾਰੇ ਵਿੰਗਾਂ ਦੀਆਂ ਵੱਖਰੀਆਂ ਸੀ, ਐਸਸੀ ਵਿੰਗ ਦੀਆਂ ਮੀਟਿੰਗਾਂ ਅੱਜ ਇੱਥੇ ਬੀਬੀ ਜੀ ਹੋਰਾਂ ਦੇ ਹਲਕੇ ਦੇ ਵਿੱਚ ਰੱਖੀ ਹੈ। ਤੇ ਤੁਸੀਂ ਦੇਖ ਹੀ ਰਹੇ ਹੋ ਆਪ, ਇਹ ਮੀਟਿੰਗਾਂ ਸੱਦਦੇ ਕੋਈ 10-10, 20-20 ਬੰਦੇ ਦੀਆਂ, ਇੱਥੇ ਰੈਲੀਆਂ ਬਣ ਰਹੀਆਂ। ਇਹ ਜੋ ਕੁਝ ਤੁਸੀਂ ਦੱਸ ਰਹੇ ਜੋ ਵੀ ਮੰਨ ਲਓ ਹਾਲਾਤਾਂ ਦਾ ਜਾਂ ਜਿਸ ਤਰ੍ਹਾਂ ਵੀ ਹੈ, ਉਹ ਕਾਂਗਰਸ ਇਹੋ ਜਿਹੇ ਸ਼ੋਸ਼ੇ ਸੱਟ ਰਹੀ ਹੈ ਵੀ ਅਕਾਲੀ ਦਲ ਨੂੰ ਬਦਨਾਮ ਕਰੀਏ। ਅਕਾਲੀ ਦਲ ਹੀ ਇੱਕ ਪਾਰਟੀ ਹੈ punjab ਦੇ ਵਿੱਚ ਜਿਹੜਾ ਉਹਦੀ ਲੜਾਈ ਸਾਡੀ ਹਮੇਸ਼ਾ ਹੀ ਕਾਂਗਰਸ ਪਾਰਟੀ ਨਾਲ ਰਹੀ ਹੈ, ਪਹਿਲੇ ਲੀਡਰਾਂ ਨਾਲ, ਹੁਣ ਨਾਲ ਵੀ। ਤੇ ਇਹਨੂੰ ਕਮਜ਼ੋਰ ਕਰ ਲਓ, ਵਿੱਚੋਂ ਕੋਈ ਬੰਦੇ ਆਪਣੇ ਇਹਨਾਂ ਚੋਂ ਪਾੜ ਕੇ ਕੋਈ ਢੰਗ ਤਰੀਕੇ ਨਾਲ, ਕਦੀ ਧਾਰਮਿਕ ਤੌਰ ਤੇ, ਕਦੀ ਕੋਈ ਉਸ ਤਰ੍ਹਾਂ ਮਸਲੇ ਜਿਹੜੇ ਖੜ੍ਹੇ ਕਰਕੇ ਤੇ ਇਹੋ ਜਿਹੀਆਂ ਗੱਲਾਂ ਚ ਕਰਦੇ। ਪਰ ਲੋਕ ਸਿਆਣੇ ਹੋ ਗਏ, ਜਿਹੜੇ ਵਾਅਦੇ ਸੀ, ਵਾਅਦਿਆਂ ਤੋਂ ਪਾਸੇ ਕਰਕੇ ਲੋਕਾਂ ਦੀ ਸੋਚ ਨੂੰ ਵੀ ਜਿਹੜੀ ਸਾਨੂੰ ਅਸੀਂ ਪਿੰਡਾਂ 'ਚ ਜਾਈਏ ਤੇ ਸਾਨੂੰ ਪੁੱਛਣ ਨਾ ਲੋਕ। ਹੁਣ ਤੁਸੀਂ ਦੱਸੋ ਵੀ ਕਿਹੜੇ ਪਰਿਵਾਰ ਨੂੰ 51,000 ਕਿਸੇ ਨੂੰ ਸ਼ਗਨ ਮਿਲਿਆ, ਜਿਹੜਾ ਗਰੀਬਾਂ ਨੂੰ ਬੜਾ ਵੱਡਾ ਲਾਰਾ ਲਾਇਆ ਸੀ 15,000 ਤੋਂ ਵਧਾ ਕੇ, ਤੇ ਉਹ 51,000 ਦੀ ਗੱਲ ਕੀਤੀ, ਅੱਜ ਤੀਸਰਾ ਸਾਲ ਲੱਗ ਗਿਆ। ਹੁਣ ਜਿਹੜੀ ਪੈਨਸ਼ਨ 500 ਦੇ ਰਹੀ ਤੇ ਉਹਨਾਂ ਦਾ ਵਾਅਦਾ ਸੀ ਕਿ ਅਸੀਂ 2500 ਦੇਣੀ, ਕਿਸੇ ਪਰਿਵਾਰ ਨੂੰ ਮਿਲੀ ਇੱਕ ਨੂੰ ਵੀ? ਆਟਾ ਦਾਲ ਦੀ ਜਿਹੜੀ ਗੱਲ ਸੀ, ਉਹ ਕਹਿੰਦੇ ਜੀ ਅਸੀਂ ਦੇਸੀ ਘਿਓ ਵੀ ਪੀਪਿਆਂ ਨੂੰ ਪੀਪੇ ਦੇਵਾਂਗੇ, ਨਾਲ ਅਸੀਂ ਖੰਡ ਦੇਵਾਂਗੇ, ਕਿਸੇ ਪਰਿਵਾਰ ਨੂੰ ਨਹੀਂ ਮਿਲੀ। ਅੱਜ ਲੱਖਾਂ ਦੇ ਹਿਸਾਬ ਨਾਲ ਸਾਡੇ ਬੱਚੀਆਂ ਬੱਚੇ, ਅੱਜ ਯੁੱਗ ਪੜ੍ਹਾਈ ਦਾ ਹੈ, ਤੇ ਵਜ਼ੀਫਿਆਂ ਦੇ ਪੈਸੇ ਜਿੰਨੇ ਵੀ ਆਏ ਸੀ ਕੇਂਦਰ ਵੱਲੋਂ, ਸਾਰੇ ਦੇ ਸਾਰੇ ਹੋਰ ਪਾਸੇ ਵਰਤ ਗਏ। ਉਹ ਕਾਲਜਾਂ ਯੂਨੀਵਰਸਿਟੀਆਂ ਨੂੰ ਦਿੱਤੇ ਨਹੀਂ, ਉਹਨਾਂ ਦਾਖਲ ਨਹੀਂ ਦਿੱਤੇ। ਉਹ ਬੱਚੇ ਵੀ ਵਿਚਾਰੇ ਘਰਾਂ 'ਚ ਬੈਠ ਕੇ ਵਾਂਝੇ ਹੋ ਗਏ। ਉਹ ਧਰਨਿਆਂ ਤੇ ਵੀ ਬੈਠੇ, ਸ਼੍ਰੋਮਣੀ ਅਕਾਲੀ ਦਲ ਨੇ ਵੀ ਧਰਨਾ ਜਲੰਧਰ ਬਹੁਤ ਵੱਡਾ ਦਿੱਤਾ ਸੀ, ਪਰ ਗੱਲ ਫਿਰ ਨਾ ਬਣੀ। ਮਤਲਬ ਸਾਰੇ ਵਾਅਦਿਆਂ ਤੋਂ ਕਾਂਗਰਸ ਜਿਹੜੀ ਹੈ ਸਰਕਾਰ, ਉਹ ਮੁੱਕਰੀ ਹੈ, ਭਾਵੇਂ ਉਹ ਕਿਸਾਨ ਵੀਰ ਨੇ, ਚਾਹੇ ਉਹ ਮੁਲਾਜ਼ਮ ਨੇ। ਹੁਣ 55 ਲੱਖ ਦੀ ਬੱਚੀਆਂ ਬੱਚਿਆਂ ਨੂੰ ਨੌਕਰੀ ਦੀ ਗੱਲ ਉਹਨਾਂ ਕੀਤੀ, ਹੁਣ ਇੱਕ ਪਰਿਵਾਰ ਨੂੰ ਕਿਤੇ ਮਿਲੀ? ਜਿਹੜੀਆਂ ਉਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ, ਉਹਦਾ ਆਪਣਾ ਵੀ ਮੈਰਿਟ ਵਾਲੇ ਬੱਚੇ ਚੱਕ ਕੇ ਲੈ ਜਾਂਦੀਆਂ, ਜਦੋਂ ਜਿੱਥੇ ਜਿੱਥੇ ਉਹਨਾਂ ਨੂੰ ਚੰਗੇ ਲੱਗਦੇ, ਉਹ ਮੈਰਿਟ ਦੇ ਹਿਸਾਬ ਨਾਲ ਉਹ ਲੈ ਜਾਂਦੇ ਆ ਕੰਮ ਲਈ। ਉਹਦਾ ਬਹਾਨਾ ਲਾ ਕੇ ਕਹੀ ਜਾਂਦੇ ਜੀ ਅਸੀਂ ਇੱਥੇ ਆਹ ਕਰਤੇ ਜੀ, ਮੇਲੇ ਲਾ ਕੇ ਉਹ ਨੌਕਰੀਆਂ। ਇੱਕ ਵੀ ਪਰਿਵਾਰ ਨੂੰ ਅਜੇ ਤੱਕ ਜਿਹੜੀ ਰੈਗੂਲਰ ਨੌਕਰੀ ਜਿਹੜੀ ਉਹ ਨਹੀਂ ਦੇ ਸਕੇ। ਇਸ ਕਰਕੇ ਉਹਦਾ ਲੇਖਾ ਜੋਖਾ ਕਰਨ ਵਾਸਤੇ ਲੋਕ ਅੱਜ ਸਿਆਣੇ, ਹੁਣ ਲਹਿਰ ਬਣ ਰਹੀ ਹੈ ਕਾਂਗਰਸ ਦੇ ਖਿਲਾਫ, ਲੋਕਾਂ ਦੇ ਇੱਕ ਮੋਹ ਬਣ ਰਹੀ ਹੈ। ਉਹ ਅੱਜ ਕੱਲ੍ਹ ਲੋਕੀ ਲੀਡਰਾਂ ਨੂੰ ਦੇਖਦੇ, ਲੋਕੀ ਆਪਣੇ ਸੁਖਰਾਮ ਨੂੰ ਦੇਖਦੇ ਜਿਹਨਾਂ ਵੋਟਾਂ ਪਾਉਣੀਆਂ, ਵੀ ਮਤਲਬ ਜੇ ਆਪਾਂ ਇਹ ਝੂਠਾ ਪ੍ਰਚਾਰ ਕਰੀ ਜਾਵਾਂਗੇ। 10 ਸਾਲਾਂ 'ਚ ਜਿੰਨੀ ਸਰਕਾਰ ਨੇ ਡਿਵੈਲਪਮੈਂਟ, punjab ਇੱਕ ਪਹਿਲਾ ਸੂਬਾ 29 ਸੂਬਿਆਂ ਦੇ ਵਿੱਚੋਂ ਲਗਭਗ, ਬੱਤੀ ਵੀ ਇੱਥੇ ਪੂਰੀ ਹੋਈ, ਡਿਵੈਲਪਮੈਂਟ ਵੀ ਇੱਥੇ ਰੱਜ ਕੇ ਹੋਈ, ਚਾਰ ਚਾਰ ਮਰ ਗਈਆਂ, ਛੇ ਛੇ ਮਰ ਗਈਆਂ ਸੜਕਾਂ ਅਜੇ ਤੱਕ ਬਣ ਰਹੀਆਂ। ਉਹ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਦੀ ਸਰਕਾਰ ਦੇ ਜਿਹੜੇ ਪ੍ਰੋਜੈਕਟ ਨੇ। ਔਰ ਕਿਸਾਨ ਵੀਰਾਂ ਦੀਆਂ ਬੰਬੀਆਂ ਦੇ ਬਿੱਲ, ਜਿਹੜੇ ਰੈਵਨਿਊ ਜਿਹੜਾ ਮਾਮਲਾ ਸੀ, ਉਹ ਵੀ ਜੇ ਮਾਫ ਕੀਤਾ ਤਾਂ ਅਕਾਲੀ ਦਲ ਨੇ ਕੀਤਾ, ਕਾਂਗਰਸ ਨੇ ਕੀਤਾ।
ਜੀ, ਜੀ।
ਉਹ ਤੇ ਭੜਕਾਉਣ ਡਈ ਆ ਵੀ ਲੋਕਾਂ ਦਾ ਧਿਆਨ ਦੂਜੇ ਪਾਸੇ ਢਾਹ ਕੇ ਤੇ ਉਹਨਾਂ ਦਾ ਲਾ ਦਈਏ ਵੀ ਸਾਨੂੰ ਨਾ ਕੋਈ ਪੁੱਛੇ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀ। ਅੱਜ ਬੱਚੇ ਨੌਕਰੀਆਂ ਮੰਗ ਰਹੇ, ਅੱਜ ਉਹ ਮਾਸਟਰ ਜਿਹੜੇ ਸੀ ਉਹ ਤਨਖਾਹਾਂ ਤੇ ਸਾਨੂੰ ਪਹਿਲੀ ਤਨਖਾਹ ਦੇ ਕੰਮ ਕਰਨ ਦਿਓ, ਸਾਡੇ ਨਾ ਪੈਸੇ ਘਟਾਓ। ਤੇ ਸਾਲ ਉਹ ਧਰਨਿਆਂ ਦੇ ਵਿਚਾਰੇ ਬੈਠੇ ਰਹੇ। ਇਸ ਕਰਕੇ ਸਾਰੇ ਲੋਕ ਇਸ ਵੇਲੇ ਸੜਕਾਂ ਤੇ ਪਏ ਤੇ ਲੋਕਾਂ ਦਾ ਮਨ ਬਣਿਆ ਪਿਆ ਵੀ ਸਾਡੀ ਪਾਰਲੀਮੈਂਟ ਦੀ ਚੋਣ ਆ, ਇਹ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਹੀ ਬਣਾਉਣਗੇ ਤੇ ਆਉਣ ਵਾਲੀਆਂ punjab ਦੇ ਵਿੱਚ ਜਿਹੜੀਆਂ 22 ਚ ਚੋਣਾਂ ਆਉਣੀਆਂ, ਉਦੋਂ ਮੁੱਖ ਮੰਤਰੀ ਫੇਰ ਬਾਦਲ ਸਾਹਿਬ ਨੂੰ ਲੋਕੀ ਬਣਾਉਣਗੇ। ਕਾਹਲੇ ਨੇ, ਉਤਾਵਲੇ ਪਏ ਨੇ।
ਜੀ ਜੀ। ਰਾਣੀਕੇ ਸਾਹਿਬ, ਇੱਕ ਹੋਰ ਚੀਜ਼ ਹੈ, ਤੁਹਾਡੇ ਹਾਣ ਦੇ ਜਿਹੜੇ ਤੁਹਾਡੇ ਨਾਲ ਕੰਮ ਕੀਤਾ ਹੈ, ਉਹ ਅੱਜ ਵੱਖਰੀ ਰਾਹ ਅਪਣਾ ਚੁੱਕੇ ਨੇ। ਬੱਬੀ ਬਾਦਲ ਵੀ ਅੱਜ ਟਕਸਾਲੀਆਂ ਦੇ ਚਲੇ ਗਏ ਨੇ, ਟਕਸਾਲੀਆਂ ਦੇ ਹੋ ਗਏ ਨੇ। ਇਸ ਮਾਮਲੇ ਨੂੰ ਲੈ ਕੇ ਕਦੇ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਆਪਣੇ ਸਾਥੀਆਂ ਨੂੰ? ਕਿਉਂਕਿ ਬਹੁਤ ਟਾਈਮ ਤੁਹਾਡੇ ਨਾਲ ਉਹ ਵਿਚਰੇ ਨੇ, ਤੁਹਾਡੇ ਨਾਲ ਸਿਆਸਤ ਹੋਣ ਜਾਂ ਮੋਰਚੇ ਹੋਣ, ਚਾਹੇ ਡਾਕਟਰ ਰਤਨ ਸਿੰਘ ਅਜਨਾਲਾ ਹੋਣ ਜਾਂ ਫਿਰ ਬ੍ਰਹਮਪੁਰਾ ਹੋਣ, ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ?
ਇਹੀ ਤੇ ਚਲੋ ਸਾਹੀ ਤੇ ਕੀ ਸਮਝਾਉਣਾ ਸੀ। ਬਾਦਲ ਸਾਹਿਬ ਨੇ ਵੀ ਉੱਥੇ ਚੀਮਾ ਸਾਹਿਬ ਵੀ ਸਾਡੇ ਗਏ ਉਹਨਾਂ ਦੇ ਘਰੇ, ਵਲਟੋਹਾ ਸਾਹਿਬ ਦੀ ਡਿਊਟੀ ਲਾਈ, ਹੋਰ ਵੀ ਉਹਨਾਂ ਦੇ ਰਿਸ਼ਤੇਦਾਰਾਂ ਦੀ ਡਿਊਟੀਆਂ ਬਾਦਲ ਸਾਹਿਬ ਨੇ ਲਾਈਆਂ। ਉਹ ਨਹੀਂ ਗੱਲ ਬਣੀ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਸਾਡੇ ਉਹ ਨਾਲ ਸਾਥੀ ਰਹੇ ਨੇ ਬੜਾ ਲੰਮਾ ਸਮਾਂ, ਜਿੱਦਾਂ ਤੁਸੀਂ ਦੱਸਿਆ, ਅੱਜ ਵੀ ਉਹਨਾਂ ਦਾ ਸਤਿਕਾਰ ਕਰਦੇ ਹਾਂ ਵੀ ਉਹਨਾਂ ਨੂੰ ਪਾਰਟੀ 'ਚ ਨਹੀਂ ਜਾਣਾ ਚਾਹੀਦਾ। ਜੇ ਕੋਈ ਗੁੱਸਾ ਗਿਲਾ, ਜੇ ਕੋਈ ਇਹੋ ਜਿਹਾ ਮਸਲਾ ਹੈ ਤਾਂ ਪਾਰਟੀ ਦੇ ਵਿੱਚ ਬਹਿ ਕੇ, ਬਾਦਲ ਸਾਹਿਬ ਬਹੁਤ ਵਿਸ਼ਾਲ ਦਿਲ ਦੇ ਨੇ, ਬਾਦਲ ਸਾਹਿਬ ਹਰ ਇੱਕ ਗੱਲ ਨੂੰ ਲਾਉਂਦੇ, ਉਹਨਾਂ ਨਾਲ ਬੈਠ ਕੇ ਗੱਲਬਾਤ ਹੋ ਸਕਦੀ, ਕੋਈ ਇਹੋ ਜਿਹੀ ਗੱਲ ਨਹੀਂ। ਇਸ ਟਾਈਮ ਤੇ ਜਦੋਂ ਕਿ ਸਾਰੀ ਕਾਂਗਰਸ, ਬਾਕੀਆਂ ਪਾਰਟੀਆਂ ਵੀ ਜਿਹੜੀਆਂ, ਸਾਰੇ ਲੋਕ ਅਕਾਲੀ ਦਲ ਨੂੰ ਬਦਨਾਮ ਕਰਨ ਤੇ ਲੱਗੇ ਹੋਣ, ਤੇ ਇਹੋ ਜਿਹੇ ਇਸ ਸਮੇਂ ਜਾਣਾ, ਮੈਂ ਸਮਝਦਾ ਕਿ ਇਹ ਅੱਗੇ ਉਹਨਾਂ ਦੀ ਸੋਚ ਹੈ, ਉਹਨਾਂ ਦੀ ਕੀ ਉਹਨਾਂ ਦੀ ਸੋਚਿਆ ਨੇ ਕਿਸ ਤਰ੍ਹਾਂ ਨਹੀਂ ਜਾਣਾ ਚਾਹੀਦਾ। ਤੇ ਪਾਰਟੀਆਂ ਦਾ ਜਿਹੜਾ ਵੀ ਮੰਨ ਲਓ ਲੀਡਰ ਵੱਖਰਾ ਹੋਇਆ, ਉਹ ਬੜੀ ਕਾਮਯਾਬ ਨਹੀਂ ਹੁੰਦਾ।
ਜੀ। ਬਾਦਲ ਹੋਰਾਂ ਨੇ, ਜਿਹੜੇ ਤੁਹਾਡੇ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਇਸ ਵਾਰ ਜਿਹੜੀਆਂ ਪੁਰਾਣੀਆਂ ਤੋਪਾਂ ਅਸੀਂ ਲੈ ਕੇ ਆਵਾਂਗੇ, ਜੇ ਤੁਹਾਨੂੰ ਮੌਕਾ ਮਿਲਦਾ ਅੰਮ੍ਰਿਤਸਰ ਤੋਂ ਫਿਰ?
ਸਾਨੂੰ ਮੌਕਾ ਇਹਦਾ, ਅਸੀਂ ਤੇ ਅਸੀਂ ਸੇਵਾ ਕਰਨੀ ਹੈ, ਸੇਵਾ ਕਰੀ ਜਾਂਦੇ ਹਾਂ। ਉਹ ਤੇ ਬਾਦਲ ਸਾਹਿਬ ਦੀ ਸੋਚ ਜਿਸ ਤਰ੍ਹਾਂ ਵੀ, ਬਾਕੀ ਜਿੱਥੇ ਉਹਨਾਂ ਦਾ ਹੁਕਮ ਹੁੰਦਾ ਜੋ ਵੀ ਆ, ਅਸੀਂ ਤਾਂ ਉੱਥੇ ਖੜਨ ਵਾਲੇ ਹਾਂ ਬਸ।
ਜੀ। ਇੱਕ ਹੋਰ ਬੜਾ ਅਹਿਮ ਸਵਾਲ ਹੈ ਰਾਣੀਕੇ ਸਾਹਿਬ, ਇੱਥੇ ਇਹ ਹੈ ਕਿ ਪਾਰਟੀ ਦੇ ਜਿਹੜੇ ਹਾਲਾਤ ਇਸ ਵੇਲੇ ਹੋਏ ਹੋਏ ਨੇ, ਉਹਨਾਂ ਨੂੰ ਪੁਰਾਣੀਆਂ ਤੋਪਾਂ ਜਿਹੜੀਆਂ ਕਿਹਾ ਜਾਂਦਾ ਕਿ ਪੁਰਾਣੀਆਂ ਤੋਪਾਂ ਮੂਹਰੇ ਕਰ ਰਹੇ ਨੇ, ਕੀ ਨਵੇਂ ਆਗੂ ਨਹੀਂ ਮਿਲ ਰਹੇ ਅਕਾਲੀ ਦਲ ਨੂੰ, ਜਾਂ ਫਿਰ ਜਿਹੜੀ ਇਸ ਵੇਲੇ ਹਾਲਤ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਇਸ ਲਈ ਤੁਸੀਂ ਇਮਾਨਦਾਰੀ ਨਾਲ ਅਗਰ ਕਹੋ ਤਾਂ ਕਿਹੜੀ ਚੀਜ਼ ਨੂੰ ਜ਼ਿੰਮੇਵਾਰ ਮੰਨਦੇ ਹੋ?
ਨਹੀਂ, ਸਾਰੀਆਂ ਪੁਰਾਣੀਆਂ ਤੋਪਾਂ ਨਹੀਂ, ਇਹ 'ਚ ਨਵੇਂ ਯੂਥ ਵਾਲੇ ਮੁੰਡੇ ਵੀ ਜਿਹੜੇ ਨੌਜਵਾਨ ਆ, ਸਾਡਾ ਭਵਿੱਖ ਆ, ਉਹ ਵੀ ਆਉਣਗੇ। ਪੁਰਾਣੇ ਤਜਰਬੇ ਵਾਲੇ ਬੰਦੇ ਵੀ ਇਹਦੇ ਵਿੱਚ ਆਉਣਗੇ ਕਿ ਪ੍ਰਧਾਨ ਸਾਹਿਬ ਨੇ ਕੱਲ੍ਹ ਸਾਡੀ ਮੀਟਿੰਗ ਵਿੱਚ ਫੈਸਲਾ ਕਰਨਾ ਅਧਿਕਾਰ ਦਿੱਤੇ ਨੇ। ਇਹ ਸੋਚ ਸਮਝ ਕੇ ਸਾਰਾ ਫੈਸਲਾ ਕਰਨਗੇ। ਜਿਹੜੇ ਲੋਕਾਂ ਦੇ ਵਿੱਚ ਹਰਮਨ ਪਿਆਰੇ ਹੋਣਗੇ, ਜਿਹੜੇ ਲੋਕਾਂ ਦੇ ਵਿੱਚ ਵਿਚਰਨ ਵਾਲੇ ਹੋਣਗੇ, ਜਿਹੜੇ ਲੋਕਾਂ ਦੇ ਜਾਣਨ ਵਾਲੇ ਹੋਣਗੇ, ਉਹ ਹੀ ਇਹ MLA ਦੀ ਇਹਦਾ ਸੇਵਾਦਾਰ ਬਣਨਗੇ।
ਇੱਕ ਹੋਰ ਚੀਜ਼ ਬੜੀ ਅਹਿਮ ਜਿਹੜੀ ਵੋਟਾਂ ਤੋਂ ਪਹਿਲਾਂ ਹੋ ਰਹੀ ਹੈ ਕਿ ਇੱਕ ਬੰਨੇ ਜਿਹੜਾ ਪਾਕਿਸਤਾਨ ਹੈਗਾ ਉਹ ਲਾਂਘਾ ਦੇਣ ਦੀ ਗੱਲ ਕਰ ਰਿਹਾ ਹੈ ਨਾ, ਸਾਰਿਆਂ ਦੀਆਂ ਭਾਵਨਾਵਾਂ, ਪੰਜਾਬੀਆਂ ਦੀਆਂ ਭਾਵਨਾਵਾਂ ਖਾਸ ਕਰਕੇ ਉਹ ਲਾਂਘੇ ਨਾਲ ਜੁੜੀਆਂ ਹੋਈਆਂ ਨੇ, ਪਰ ਦੂਸਰੇ ਪਾਸੇ ਸਾਡਾ ਜਿਹੜਾ ਨੁਮਾਇੰਦਾ ਹੈਗੇ ਨੇ ਕੈਪਟਨ ਅਮਰਿੰਦਰ ਸਿੰਘ ਨੇ, ਉਹ ਹਰ ਰੋਜ਼ ਦੂਸਰੇ ਤੀਸਰੇ ਦਿਨ ਲਾਂਘੇ ਨੂੰ ਲੈ ਕੇ ਹੋਣ ਜਾਂ ਪਾਣੀਆਂ ਨੂੰ ਲੈ ਕੇ ਹੋਣ, ਜਿਹੜੇ ਪੁੱਠੇ ਸਿੱਧੇ ਬਿਆਨ ਨੇ ਪਾਕਿਸਤਾਨ ਨੂੰ ਲੈ ਕੇ ਦੇ ਰਹੇ ਨੇ, ਇਸ ਤੇ ਕੀ ਕਹੋਗੇ?
ਮੇਰੀ ਤਾਂ ਇੱਕੋ ਹੀ ਬੇਨਤੀ ਹੈ ਵੀ ਜਿੱਥੇ ਗੁਰੂ ਸਾਹਿਬ ਦਾ ਗੱਲ ਆ ਜਾਂਦੀ, ਜਿੱਥੇ ਸਾਡੀਆਂ ਭਾਵਨਾ ਗੁਰੂ ਸਾਹਿਬ ਨਾਲ ਜੁੜੀਆਂ ਨੇ, ਉਹਨਾਂ ਦੇ ਚਰਨਾਂ ਨਾਲ ਜੁੜੀਆਂ ਨੇ, ਸਾਡੀ ਆਸਥਾ ਜਿਹੜੀ ਗੁਰੂ ਸਾਹਿਬ ਨਾਲ ਜੁੜੀ ਹੈ ਤੇ ਗੁਰੂ ਦੀ ਕਿਰਪਾ ਹੀ ਹੋਈ ਹੈ ਤੇ ਦੋਨੋਂ ਸਰਕਾਰਾਂ ਰਸਤੇ ਵਾਲੇ ਪਾਸੇ ਨੂੰ ਤੁਰੀਆਂ, ਬਣਾਉਣ ਵਾਲੇ ਪਾਸੇ ਨੂੰ। ਬੜੀਆਂ ਲੰਮੇ ਸਮੇਂ ਤੋਂ ਅਰਦਾਸਾਂ ਹਰ ਗੁਰੂ ਨਾਨਕ ਨਾਮ ਲੇਵਾ ਦੀਆਂ ਜਿੱਥੇ ਜਿੱਥੇ ਵੀ ਬੈਠਾ ਸੀ, ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂ ਇੱਥੇ ਹੋਣ ਡੀਆਂ ਸੀ, ਤੇ ਹਮੇਸ਼ਾ ਹੀ ਅਕਾਲੀ ਦਲ ਵੀ ਜਦੋਂ ਕਿਤੇ ਕੋਈ ਗੱਲ ਚੱਲਦੀ ਇੱਥੇ ਉਹ ਗੱਲ ਕਰਦੇ ਜਾਂ ਹੋਰ ਵੀ ਸਾਰੇ ਕਰਦੇ ਸੀ। ਇਸ ਕਰਕੇ ਮੈਂ ਸਮਝਦਾ ਕਿ ਉਹਨੂੰ ਸਾਨੂੰ ਛੋਟੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ। ਉਹ ਤੇ ਗੁਰੂ ਦੇ ਜੇ ਭਰੋਸਾ ਸਾਨੂੰ ਗੁਰੂ ਤੇ ਆਸ ਹੈ ਤੇ ਗੁਰੂ ਦੇ ਛੱਡ ਦੇਣਾ ਚਾਹੀਦਾ। ਤੇ ਉਹ ਰਾਹ ਜਿਹੜੇ ਉਹ ਬਣਾਉਣ ਵਾਸਤੇ ਸਾਰੂ ਸੋਚ ਹੋਣੀ ਚਾਹੀਦੀ ਹਰ ਮਨੁੱਖ ਦੀ, ਹਰ ਪਾਰਟੀ
ਜੀ। ਰਾਣੀਕੇ ਸਾਹਿਬ, ਲੇਕਿਨ ਤੁਹਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਐਸਜੀਪੀਸੀ ਦੇ, ਲੌਂਗੋਵਾਲ ਸਾਹਿਬ, ਭਾਈ ਲੌਂਗੋਵਾਲ ਸਾਹਿਬ, ਉਹਨਾਂ ਨੇ ਕਿਹਾ ਕਿ ਉਹ ਜ਼ਮੀਨ ਨਹੀਂ ਦੇਣਗੇ ਜਿਹੜੀ 600 ਏਕੜ ਉਹਨਾਂ ਨੂੰ ਦਾਨ ਕੀਤੀ ਹੋਈ ਜ਼ਮੀਨ ਹੈ ਉੱਥੇ। ਉਹ ਕਹਿੰਦੇ ਜੀ ਸਾਡਾ ਕੰਮ ਨਹੀਂ ਹੈ। ਇਸ ਬਾਬਤ ਕੀ ਕਹੋਗੇ?
ਦੀ। ਕਿਹਦੀ ਜ਼ਮੀਨ?
ਜਿਹੜੀ ਉਹਨਾਂ ਦੀ ਪੈਂਦੀ ਹੈ, ਸਰਹੱਦ ਦੇ ਉੱਤੇ ਪੈਂਦੀ ਹੈ, ਕੋਰੀਡੋਰ ਦੇਣ ਵਾਸਤੇ ਉਹਨਾਂ ਨੇ ਸਾਫ਼ ਮਨਾ ਕਰਤਾ।
ਇਹ ਤਾਂ ਫਿਰ ਉਹ ਦੱਸ ਸਕਦੇ ਇਹਦੇ ਬਾਰੇ ਮੈਨੂੰ ਜ਼ਿਆਦਾ ਨਹੀਂ ਪਤਾ, ਪਰ ਜੋ ਵੀ ਹੋਇਆ ਉਹ ਹੱਲ ਉਹਦਾ ਕੱਢਣਾ ਚਾਹੀਦਾ। ਮੇਰਾ ਕਹਿਣ ਦਾ ਮਤਲਬ ਹੈ ਵੀ ਜਿਸ ਤਰ੍ਹਾਂ ਵੀ ਹੈ ਨਾ, ਜੋ ਵੀ ਮਤਲਬ ਸੋਚਣਾ ਚਾਹੀਦਾ, ਚੰਗੇ ਸਾਰੂ ਢੰਗ ਨਾਲ ਸੋਚਣਾ ਚਾਹੀਦਾ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਰਾਣੀਕੇ ਸਾਹਿਬ। ਸੋ ਇਹ ਸਨ ਗੁਲਜ਼ਾਰ ਸਿੰਘ ਰਾਣੀਕੇ, ਜਿਨ੍ਹਾਂ ਨੇ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਾਂਗਰਸ ਦੇ ਖਿਲਾਫ ਜਿਹੜੀ ਇੱਕ ਲਹਿਰ ਹੈ ਉਹ ਚੱਲ ਰਹੀ ਹੈ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਵੀ ਵਾਅਦਾ ਜਿਹੜਾ ਉਹਨਾਂ ਨੇ ਅਮਲ ਦੇ ਵਿੱਚ ਨਹੀਂ ਲਿਆਂਦਾ। ਹਰ ਵਰਗ ਜਿਹੜਾ ਇਸ ਵੇਲੇ ਮੁਖਾਲਫਤ ਦੇ ਰੌ ਦੇ ਵਿੱਚ ਹੈ ਤੇ ਇਸੇ ਚੀਜ਼ ਦਾ ਜਿਹੜਾ ਫਾਇਦਾ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੀ ਲੋਕ ਸਭਾ ਦੇ ਵਿੱਚ ਅਕਾਲੀ ਦਲ ਜਿਹੜੀ ਉਹ ਜ਼ਰੂਰ ਉਠਾਏਗੀ। ਕਾਸਿਫ ਫਾਰੂਕੀ, D5 channel Punjabi, Patiala.